ਰੋਜ਼ ਵਾਂਗ ਮੀਡੀਆ ਸਰਦਰਦ ਲੈ ਕੇ ਹਾਜ਼ਰ ਹਾਂ ਸਵੇਰ ਵੇਲੇ ਦੇ ਇਸ ਪ੍ਰੋਗਰਾਮ ਵਿੱਚ। ਸਾਡੇ ਨਾਲ ਜੁੜੇ ਨੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਸਵਾਗਤ ਹੈ ਜੀ, welcome.
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਹਰਿਆਣਾ 'ਚ ਅੱਜ ਆਮ ਚੋਣ ਹੋ ਰਹੀ ਹੈ ਤੇ ਸ਼ਾਮੀ 5 ਵਜੇ ਤੱਕ ਪੋਲਿੰਗ ਸਟੇਸ਼ਨਾਂ ਉੱਤੇ ਗਹਿਮਾ ਗਹਿਮੀ ਬਣੀ ਰਹੇਗੀ। ਮੰਨਿਆ ਜਾ ਰਿਹਾ ਹੈ ਕਿ ਇਸ ਚੋਣ ਦੰਗਲ ਦੇ ਨਤੀਜੇ ਉਸ Kisan Andolan ਦਾ ਭਵਿੱਖ ਵੀ ਤੈਅ ਕਰਨਗੇ, ਜਿਹੜਾ ਅੰਦੋਲਨ ਇਨ੍ਹੀਂ ਦਿਨੀਂ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਰੁਕਿਆ ਹੋਇਆ ਹੈ। ਅਜਿਹਾ ਕਿਵੇਂ ਮੰਨਿਆ ਜਾ ਰਿਹਾ ਚਿੱਲਾ ਸਾਹਿਬ ਜੀ?
ਭਿੰਡਰ ਸਾਹਿਬ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਹੁਣ ਇਸ ਵੇਲੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਹਰਿਆਣਾ ਚੋਣ ਦੀ, ਤਾਂ ਮੈਂ ਚੈੱਕ ਕਰ ਰਿਹਾ ਸੀ ਜਿਹੜੀ ਵੋਟਾਂ ਪੈ ਰਹੀਆਂ ਨੇ ਕਿ ਬਹੁਤ ਉਤਸ਼ਾਹ ਨਾਲ ਲੋਕ ਵੋਟਾਂ ਪਾ ਰਹੇ ਨੇ। ਸਵੇਰੇ 7 ਵਜੇ ਵੋਟਾਂ ਪੈਣੀਆਂ ਆਰੰਭ ਹੋਈਆਂ ਨੇ ਤੇ ਲਗਭਗ 3 ਘੰਟੇ ਹੋ ਚੁੱਕੇ ਨੇ।
ਜੀ।
ਕਈ ਥਾਵਾਂ ਤੇ ਤਾਂ 20% ਤੋਂ ਕ੍ਰੋਸ ਕਰ ਚੁੱਕੀ ਹੈ ਜਿਹੜੀ VOTING ਹੈ।
ਜੀ।
ਬਹੁਤ ਉਤਸ਼ਾਹ ਨਾਲ ਲੋਕੀ ਵੋਟਾਂ ਪਾ ਰਹੇ ਨੇ। 90 ਵਿਧਾਨ ਸਭਾ ਸੀਟਾਂ ਨੇ ਹਰਿਆਣੇ 'ਚ ਤੇ 1031 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ 2 ਕਰੋੜ 3 ਲੱਖ ਵੋਟਰ ਹਰਿਆਣੇ ਦੇ।
ਜੀ।
20,000 ਤੋਂ ਵੱਧ ਪੋਲਿੰਗ ਬੂਥ ਨੇ ਤੇ 225 ਕੰਪਨੀਆਂ ਜਿਹੜੀਆਂ ਸੁਰੱਖਿਆ ਦੀਆਂ ਤਾਇਨਾਤ ਕੀਤੀਆਂ ਹੋਈਆਂ ਨੇ ਭਿੰਡਰ ਸਾਹਿਬ।
ਜੀ।
ਜਿਹੜੀ ਹੁਕਮਰਾਨ ਪਿਛਲੇ 10 ਸਾਲ ਤੋਂ ਸੱਤਾ ਤੇ ਕਾਬਜ਼ ਹੈ ਭਾਰਤੀ ਜਨਤਾ ਪਾਰਟੀ, Congress ਪਾਰਟੀ, JJP ਤੇ ਇਨੈਲੋ, ਇਹਨਾਂ ਸਾਰੇ ਪਾਰਟੀਆਂ ਦਾ ਭਵਿੱਖ ਦਾਅ ਤੇ ਲੱਗਾ ਹੋਇਆ ਹੈ।
ਜੀ।
ਤੇ ਇਸ ਦੇ ਨਾਲ ਨਾਲ ਜਿਹੜਾ ਕਿਸਾਨਾਂ ਦਾ ਭਵਿੱਖ ਹੈ ਉਹ ਵੀ ਇਹ ਚੋਣਾਂ ਤੈਅ ਕਰਨਗੀਆਂ, ਜਿਹੜਾ 8 ਅਕਤੂਬਰ ਨੂੰ ਨਤੀਜਾ ਆਏਗਾ।
ਹੂੰ ਜੀ।
ਭਿੰਡਰ ਸਾਹਿਬ, ਜੇ ਤਾਂ ਭਾਰਤੀ ਜਨਤਾ ਪਾਰਟੀ ਦੁਆਰਾ ਇੱਥੇ ਹਰਿਆਣੇ 'ਚ ਵਾਪਸੀ ਕਰਦੀ ਹੈ ਤੀਜੀ ਵਾਰ, ਜੇ ਉਹ ਹੈਟ੍ਰਿਕ ਲਾਉਂਦੇ ਨੇ ਤਾਂ ਫਿਰ ਕਿਸਾਨ ਫਿਰ ਇਹ ਸੋਚ ਲੈਣ ਕਿ ਉਹਨਾਂ ਨੂੰ ਜਿਹੜਾ ਹੈਗਾ ਹਰਿਆਣੇ 'ਚ ਪ੍ਰਵੇਸ਼ ਕਰਨ ਲਈ ਅਗਲੇ ਹੋਰ 5 ਸਾਲ ਮਨਾਹੀ ਹੀ ਰਹੇਗੀ।
ਜੀ, ਹੂੰ ਹੂੰ
ਉਹ ਨਹੀਂ ਦਿੱਲੀ ਦਾ ਰਾਹ ਦੇਖ ਸਕਣਗੇ ਜਿਵੇਂ ਉਹਨਾਂ ਨੂੰ ਸੰਭਾਵਨਾ ਹੈ। ਤੇ ਜੇਕਰ, ਕਿਉਂਕਿ ਉਹ ਤਾਂ ਐਲਾਨ ਵੀ ਕਰ ਚੁੱਕੇ ਨੇ, ਤੁਸੀਂ ਪੜ੍ਹਿਆ ਹੋਵੇਗਾ, ਚਾਹੇ ਖੱਟਰ ਹੋਵੇ ਚਾਹੇ ਅਮਿਤ ਸ਼ਾਹ ਹੋਵੇ, ਕਿੰਨਾ ਕੁਝ ਕਿਸਾਨਾਂ ਬਾਰੇ ਬੋਲ ਕੇ ਗਏ ਨੇ। ਉਹ ਤਾਂ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਤਾ ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਲੋਕ ਬੈਠੇ ਨੇ ਉਹ ਤਾਂ ਕਿਸਾਨ ਹੀ ਨਹੀਂ ਹਨ।
ਹੂੰ ਹੂੰ ਜੀ ਜੀ ਬਿਲਕੁਲ।
ਖੱਟਰ ਨੇ ਬਿਆਨ ਕਿਹਾ ਸੀ ਕਿ ਉਹ ਕਿਸਾਨ ਨਹੀਂ ਹੈ ਜਿਹੜੇ ਇੱਥੇ ਬੈਠੇ।
ਹੂੰ
ਤੇ ਪਰ ਜਿਹੜੇ Congress ਨੇ ਆਪਣੇ ਚੋਣ ਪ੍ਰਚਾਰ 'ਚ ਭਾਵੇਂ ਭੁਪਿੰਦਰ ਸਿੰਘ ਹੁੱਡਾ ਨੇ, ਭਾਵੇਂ ਪੰਜਾਬ ਦੇ ਜਿਹੜੇ ਉੱਥੇ ਜਾ ਕੇ ਪ੍ਰਚਾਰ ਕਰਦੇ ਰਹੇ ਨੇ, ਚਾਹੇ ਚਰਨਜੀਤ ਚੰਨੀ, ਚਾਹੇ Raja Warring, ਚਾਹੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਸਾਰਿਆਂ ਨੇ ਜ਼ਰੂਰ ਐਲਾਨ ਕੀਤੇ ਨੇ ਕਿ ਜੇ ਹਰਿਆਣਾ ਵਿੱਚ Congress ਪਾਰਟੀ ਦੀ ਸਰਕਾਰ ਆ ਗਈ ਤਾਂ ਦੂਜੇ ਦਿਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਕਿਸਾਨਾਂ ਲਈ ਖੋਲ੍ਹ ਦਿੱਤਾ ਜਾਏਗਾ।
ਜੀ, ਹੂੰ
ਤੇ ਜੇ ਕੋਈ ਤੀਜੀ ਧਿਰ JJP ਜਾਂ ਇਨੈਲੋ ਆਉਂਦੀ ਹੈ ਭਿੰਡਰ ਸਾਹਿਬ, ਤਾਂ ਵੀ ਸ਼ਾਇਦ ਜਿਹੜਾ ਕਿਸਾਨਾਂ ਵਾਲਾ ਮਾਮਲਾ ਹੈ, ਖਾਸ ਕਰਕੇ ਜਿਹੜੇ ਕਿਸਾਨਾਂ ਦੇ ਰੋਕਾਂ ਲਾਈਆਂ ਹੋਈਆਂ ਨੇ ਬਾਰਡਰਾਂ ਤੇ ਹਰਿਆਣਾ ਸਰਕਾਰ ਨੇ, ਮੇਰਾ ਖਿਆਲ ਉਹ ਧਿਰਾਂ ਵੀ ਚੁੱਕ ਲੈਣਗੀਆਂ ਜੀ ਆਉਂਦੀ ਹੈ
ਹੂੰ। ਕਹਿਣ ਦਾ ਭਾਵ ਕਿ ਜੇ ਤੀਜੀ ਧਿਰ ਆਉਂਦੀ ਹੈ ਤਾਂ ਵੀ ਕਿਸਾਨਾਂ ਲਈ ਮਾਹੌਲ ਸੁਖਾਲਾ ਹੀ ਹੈ।
ਤਾਂ ਵੀ ਕਿਸਾਨਾਂ ਨੂੰ ਅੱਗੇ ਜਾਣ ਲਈ ਜਿਹੜਾ ਰਾਹ ਉਹਨਾਂ ਦਾ ਪੱਧਰਾ ਹੋ ਜਾਏਗਾ ਕਿ ਭਾਵੇਂ ਦਿੱਲੀ ਉਹਨਾਂ ਨੂੰ ਐਂਟਰ ਕਰਨ ਦੇਵੇ ਜੇ ਨਾ, ਪਰ ਹਰਿਆਣਾ ਦੀ ਜੇ ਕੋਈ ਸਰਕਾਰ ਬਦਲਵੀਂ ਆਉਂਦੀ ਹੈ ਭਾਜਪਾ ਤੋਂ ਬਿਨਾਂ, ਤਾਂ ਉਹ ਕਿਸਾਨਾਂ ਦਾ ਰਾਹ ਘੱਟੋ ਘੱਟ ਨਹੀਂ ਰੋਕੇਗੀ, ਉਹ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦੇਵੇਗੀ।
ਹੂੰ। ਹੂੰ ਹੂੰ। ਜੀ।
ਤੇ ਜੇ ਨਹੀਂ ਵੀ ਖੁੱਲ੍ਹੀ ਛੁੱਟੀ ਦਊਗੀ ਤਾਂ ਘੱਟੋ ਘੱਟ ਭਿੰਡਰ ਸਾਹਿਬ ਲੋਕਾਂ ਨੂੰ ਇਹ ਜ਼ਰੂਰ ਫਾਇਦਾ ਹੋਊਗਾ ਕਿ ਇੱਕ ਪਾਸੇ ਦਾ ਰਾਹ ਜ਼ਰੂਰ ਖੋਲ੍ਹ ਦੇਣਗੇ, ਕਿਸਾਨ ਵੀ ਉਹਦੇ ਲਈ ਤਿਆਰ ਨੇ।
ਹੂੰ ਹੂੰ। ਜੀ ਜੀ।
ਜਿਵੇਂ ਸ਼ੰਭੂ ਬਾਰਡਰ ਵਾਲੇ ਪਿੱਛੇ ਕਿਸਾਨਾਂ ਨੇ ਕਿਹਾ ਸੀ ਵੀ ਸਾਨੂੰ ਵੀ ਅਸੀਂ ਤਾਂ ਰਾਹ ਰੋਕਿਆ ਹੋਇਆ ਹੀ ਨਹੀਂ ਰਾਹਗੀਰਾਂ ਲਈ, ਉਹਨਾਂ ਨੇ ਕਿਹਾ ਸੀ ਵੀ ਰਾਹ ਤਾਂ ਹਰਿਆਣਾ ਨੇ ਰੋਕਿਆ ਹੋਇਆ, ਸਰਕਾਰ ਨੇ ਜਿਹੜੀਆਂ ਬੰਦਸ਼ਾਂ ਲਾਈਆਂ ਹੋਈਆਂ ਨੇ ਉਹ ਤਾਂ ਸਰਕਾਰ ਨੇ ਲਾਈਆਂ ਹੋਈਆਂ ਨੇ।
ਹੂੰ। ਹਾਂ, ਬਿਲਕੁਲ ਬਿਲਕੁਲ।
ਇਸ ਕਰਕੇ ਇਹ ਜੇ ਉਹ ਨਹੀਂ ਵੀ ਅੱਗੇ ਜਾਣ ਦੇਣਗੇ ਤਾਂ ਘੱਟੋ ਘੱਟ ਇੱਕ ਇੱਕ ਪਾਸੇ ਦੇ ਰਾਹ ਚੱਲਦੇ ਰਹਿ ਜਾਣਗੇ।
ਜੀ ਜੀ। ਹੂੰ ਹੂੰ ਹੂੰ।
ਅੱਵਲ ਤਾਂ ਜੇ ਦੂਜੀ ਬਦਲਵੀਂ ਸਰਕਾਰ ਆਉਂਦੀ ਹੈ ਫਿਰ ਉਹਨਾਂ ਨੇ ਬਿਲਕੁਲ ਹੀ ਰਸਤੇ ਹਟਾ ਦੇਣੇ ਤੇ ਕਿਸਾਨਾਂ ਦੀ ਮਰਜ਼ੀ ਹੋਊਗੀ ਕਿ ਉਹਨਾਂ ਨੇ ਅੱਗੇ ਜਾਣਾ ਹੈ ਕਿ ਇੱਥੇ ਬੈਠਣਾ ਹੈ।
ਹੂੰ। ਜੀ।
ਕਿਸਾਨ ਤਾਂ ਪਰ ਪਹਿਲਾਂ ਵੀ ਐਲਾਨ ਕਰਦੇ ਰਹੇ ਨੇ, ਜਿਹੜੇ ਦੋਵੇਂ ਧਿਰਾਂ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਜਿਹੜੇ ਯੂਨੀਅਨ ਇੱਥੇ ਅਗਵਾਈ ਕਰ ਰਹੇ ਨੇ ਪੰਧੇਰ ਸਾਹਿਬ ਤੇ ਜਗਜੀਤ ਡੱਲੇਵਾਲ ਇਹਨਾਂ ਮੋਰਚਿਆਂ ਦੀ, ਉਹ ਤਾਂ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਜੇ ਬਾਰਡਰ ਖੁੱਲੇਗਾ ਤਾਂ ਅਸੀਂ ਦਿੱਲੀ ਜਾਵਾਂਗੇ, ਅਸੀਂ ਇੱਥੇ ਨਹੀਂ ਬੈਠਾਂਗੇ।
ਹੂੰ ਹੂੰ ਹੂੰ। ਜੀ।
ਸੋ ਇਹ ਹੈ ਵੀ ਜਿਹੜਾ ਕਿਸਾਨਾਂ ਦਾ, ਕਿਸਾਨ ਮੋਰਚਿਆਂ ਦਾ, ਸ਼ੰਭੂ ਮੋਰਚੇ ਦੇ ਡਟੇ ਹੋਏ ਕਿਸਾਨਾਂ ਦਾ ਭਵਿੱਖ ਹੈ ਜਿਹੜਾ ਉਹ ਅੱਜ ਤੈਅ ਹੋ ਜਾਵੇਗਾ ਕਿ ਉਹਨਾਂ ਦਾ ਭਵਿੱਖ ਹਾਲੇ ਹੋਰ ਇੱਥੇ ਹੀ ਹੈ ਕਿ ਉਹਨਾਂ ਦਾ ਭਵਿੱਖ ਦਿੱਲੀ ਜਾਣ ਦਾ ਹੈਗਾ ਹੈ।
ਹੂੰ। ਜੀ ਬਿਲਕੁਲ।
ਉਹ ਅੱਜ ਦੀਆਂ ਵੋਟਾਂ ਜਿਹੜੀਆਂ ਜਿੱਦਾਂ ਬੰਦ ਹੋ ਜਾਣਗੀਆਂ ਜਿਹੜੇ ਸਾਰੀਆਂ ਮਸ਼ੀਨਾਂ 'ਚ, ਉਹ ਅੱਜ ਤੈਅ ਹੋ ਜਾਊਗਾ ਸਾਰਾ ਕੁਝ ਵੀ ਕੀ ਹੋਏਗਾ।
ਹੂੰ
ਸੋ ਬਹੁਤ ਸਾਰਾ ਜ਼ੋਰ ਸਾਰੀਆਂ ਪਾਰਟੀਆਂ ਨੇ ਲਾਇਆ ਹੈ, ਬਹੁਤ ਸਾਰੇ ਲੋਕਾਂ ਨੇ ਪਾਰਟੀਆਂ ਬਦਲੀਆਂ ਨੇ, ਵੱਡੇ ਵੱਡੇ ਦਿੱਗਜ ਉੱਥੇ ਚੋਣ ਪ੍ਰਚਾਰ ਕਰਕੇ ਗਏ ਨੇ ਤੇ ਉਤਸ਼ਾਹ ਨਾਲ ਉੱਥੇ ਪੋਲਿੰਗ ਹੋ ਰਹੀ ਹੈ ਪੂਰੀ ਤਰ੍ਹਾਂ ਅਮਨ ਅਮਾਨ ਨਾਲ।
ਹੂੰ।
ਤੇ 8 ਤਰੀਕ ਨੂੰ ਹੁਣ ਇਹ ਸਾਰਾ ਕੁਝ ਸਾਹਮਣੇ ਆ ਜਾਏਗਾ ਕਿ ਉੱਥੇ ਭਾਰਤੀ ਜਨਤਾ ਪਾਰਟੀ ਹੈਟ੍ਰਿਕ ਮਾਰਦੀ ਹੈ ਜਾਂ ਫਿਰ ਦੇਸ਼ ਵਿੱਚ ਜਿਵੇਂ ਇੱਕ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਇੱਕ ਬਦਲਾਅ ਵਾਲੀ ਜਿਹੜੇ ਦ੍ਰਿਸ਼ ਬਣ ਰਿਹਾ ਹੈ ਕਿ ਹਰਿਆਣਾ ਵਾਲੇ ਵੀ ਉਸ 'ਚ ਆਪਣਾ ਯੋਗਦਾਨ ਪਾ ਕੇ ਕਿਸੇ ਹੋਰ ਧਿਰ ਨੂੰ, ਖਾਸ ਕਰਕੇ Congress ਨੂੰ ਸੱਤਾ ਸੰਭਾਲ ਰਹੇ ਨੇ, ਇਹ ਅੱਜ ਵੋਟਾਂ ਪਾ ਕੇ ਲੋਕ ਤੈਅ ਕਰ ਦੇਣਗੇ ਜੀ।
ਹੂੰ। ਹੂੰ ਹੂੰ। ਜੀ ਬਿਲਕੁਲ ਬਿਲਕੁਲ। ਵੋਟਰ ਨੇ ਅੱਜ ਆਪਣਾ ਫੈਸਲਾ ਦੇਣਾ ਹੈ, ਲੈਣਾ ਹੈ ਤੇ 8 ਤਰੀਕ ਨੂੰ ਜਿਹੜਾ ਹੈ ਪਟਾਰਾ ਖੁੱਲ੍ਹੇਗਾ ਹਰਿਆਣੇ ਦੀ ਤਕਦੀਰ ਦਾ, ਤੇ ਨਾਲ ਆਪਾਂ ਜਿਹੜੀ ਗੱਲ ਕੀਤੀ Kisan Andolan ਦੀ ਤਕਦੀਰ।
ਜੀ ਜੀ ਜੀ।
ਚਿੱਲਾ ਸਾਹਿਬ, ਪੰਜਾਬ ਦੀਆਂ ਚਾਰ ਜਿਹੜੀਆਂ ਜਿਮਨੀ ਚੋਣਾਂ ਨੇ, ਪਿਛਲੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਟਲੀਆਂ ਹੋਈਆਂ ਨੇ, ਕਿਉਂਕਿ ਜਿਹੜੀਆਂ ਇਹ ਵੀਕਐਂਡ ਖਾਲੀ ਜਦੋਂ ਹੋਈਆਂ ਤਾਂ ਕਾਫੀ ਦਿਨ ਗੁਜ਼ਰ ਚੁੱਕੇ ਨੇ।
ਜੀ।
ਹੁਣ ਭਾਰਤੀ ਜਨਤਾ ਪਾਰਟੀ ਦੇਸ਼ ਦੀ ਹੁਕਮਰਾਨ ਧਿਰ, ਇਹਨਾਂ ਨੇ ਚਾਰ ਵੱਖ-ਵੱਖ ਜਿਹੜੀਆਂ ਜਿਮਨੀ ਚੋਣਾਂ ਨੇ ਉਹਨਾਂ ਲਈ ਇੰਚਾਰਜ ਨਿਯੁਕਤ ਕਰ ਦਿੱਤੇ ਨੇ, ਜਿਹਦੇ ਤੋਂ ਇੱਕ ਵੱਡਾ ਸੰਕੇਤ ਜਾ ਰਿਹਾ ਹੈ ਕਿ ਹੁਣ ਅਗਲੇ ਸਮੇਂ ਜਿਮਨੀ ਚੋਣ ਪਿੜ ਦਾ ਵੀ ਚੋਣ ਕਮਿਸ਼ਨਰ ਵੱਲੋਂ ਐਲਾਨ ਕੀਤਾ ਜਾ ਸਕਦਾ ਹੈ।
ਜੀ ਜੀ।
ਇਹ ਮਾਹੌਲ ਕਿਵੇਂ ਰਹਿਣ ਵਾਲਾ ਹੈ ਜਿਮਨੀ ਚੋਣ ਪਿੜ ਦੀ ਜੇਕਰ ਆਪਾਂ ਗੱਲ ਕਰ ਲਈਏ?
ਬਿਲਕੁਲ ਜੀ, ਜੇ ਉੱਪਰੋਂ ਕੋਈ, ਕਿਉਂਕਿ ਦੇਖੋ ਚੋਣ ਕਮਿਸ਼ਨ ਨੇ ਉਦੋਂ ਚੋਣਾਂ ਦਾ ਐਲਾਨ ਕਰਨਾ ਹੈ ਜਦੋਂ ਦਿੱਲੀ ਨੇ ਕਹਿਣਾ ਹੈ, ਕਿਉਂਕਿ ਜਦੋਂ ਦਿੱਲੀ ਸਰਕਾਰ ਕਹੇਗੀ ਤੇ ਦਿੱਲੀ 'ਚ ਭਾਜਪਾ ਦੀ ਸਰਕਾਰ ਹੈ, ਤੇ ਜੇ ਉਹਨਾਂ ਨੇ ਇੱਥੇ ਸਰਗਰਮੀਆਂ ਵਧਾਈਆਂ ਨੇ ਤਾਂ ਮਤਲਬ ਤੈਅ ਹੈ ਕਿ ਬਹੁਤ ਜਲਦੀ ਚੋਣਾਂ ਦਾ ਐਲਾਨ ਹੋਣ ਵਾਲਾ ਹੈ, ਇੱਕ ਸੰਕੇਤ ਹੈ।
ਜੀ ਜੀ। ਹੂੰ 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 ਜੀ।
ਇਸੇ ਕਰਕੇ ਉਹਨਾਂ ਨੇ ਜਿਹੜੇ ਕੱਲ ਭਿੰਡਰ ਸਾਹਿਬ ਪੰਜਾਬ ਭਾਜਪਾ ਨੇ ਜਿਹੜੇ ਚਾਰ ਵਿਧਾਨ ਸਭਾ ਹਲਕੇ ਉਹਨਾਂ ਨੇ ਇੰਚਾਰਜ ਤੇ ਸਹਿ ਇੰਚਾਰਜ ਨਿਯੁਕਤ ਕਰ ਦਿੱਤੇ ਨੇ, ਤੇ ਇਹਨਾਂ ਹਲਕਿਆਂ ਲਈ ਜਿਹੜੇ ਮੰਡਲ ਇਹਨਾਂ ਦੇ ਭਾਜਪਾ ਦੇ ਬਣਾਏ ਹੋਏ ਨੇ ਉਹਨਾਂ ਲਈ ਕੋਆਰਡੀਨੇਟਰ ਤੇ ਕੋ ਕੋਆਰਡੀਨੇਟਰ ਵੀ ਨਿਯੁਕਤ ਕਰ ਦਿੱਤੇ ਨੇ।
ਹੂੰ
ਭਾਜਪਾ ਨੇ ਭਿੰਡਰ ਸਾਹਿਬ ਅਵਿਨਾਸ਼ ਰਾਏ ਖੰਨਾ ਨੂੰ ਵਿਧਾਨ ਸਭਾ ਗਿੱਦੜਬਾਹਾ ਦਾ ਇੰਚਾਰਜ ਲਾਇਆ ਤੇ ਦਿਆਲ ਸਿੰਘ ਸੋਢੀ ਨੂੰ ਸਹਿ ਇੰਚਾਰਜ ਲਾਇਆ।
ਹੂੰ ਜੀ। ਹੂੰ
ਇਸੇ ਤਰ੍ਹਾਂ ਮਨੋਰੰਜਨ ਕਾਲੀਆ ਨੂੰ ਬਰਨਾਲਾ ਦਾ ਇੰਚਾਰਜ ਲਾਇਆ ਤੇ ਉਹਨਾਂ ਦੇ ਨਾਲ ਜਗਮੋਹਨ ਸਿੰਘ ਰਾਜੂ ਨੂੰ ਸਹਿ ਇੰਚਾਰਜ ਲਾਇਆ।
ਹੂੰ ਜੀ।
ਜਿਹੜੇ ਸ਼ਵੇਤ ਮਲਕ ਨੇ ਉਹਨਾਂ ਨੂੰ ਚੱਬੇਵਾਲ ਦਾ ਇੰਚਾਰਜ ਲਾਇਆ ਗਿਆ ਤੇ ਪਰਮਿੰਦਰ ਬਰਾੜ ਨੂੰ ਸਹਿ ਇੰਚਾਰਜ ਲਾਇਆ ਗਿਆ।
ਜੀ।
ਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੀ ਜਿਹੜੇ ਇੰਚਾਰਜ ਹੈ ਉਹ ਅਸ਼ਵਨੀ ਸ਼ਰਮਾ ਨੂੰ ਸੌਂਪੀ ਗਈ ਹੈ ਤੇ ਉਹਨਾਂ ਦੇ ਨਾਲ ਨਾਲ ਰਕੇਸ਼ ਰਠੌਰ ਨੂੰ ਉੱਥੇ ਸਹਿ ਇੰਚਾਰਜ ਲਾਇਆ ਗਿਆ ਹੈ।
ਹੂੰ ਜੀ।
ਭਿੰਡਰ ਸਾਹਿਬ, ਇੱਕ ਗੱਲ ਤਾਂ ਇਹ ਵੀ ਵੇਖੀ ਗਈ ਹੈ ਕਿ ਜਿਹੜੇ ਇਹ ਇੰਚਾਰਜ ਲਾਏ ਗਏ ਨੇ ਕੱਲ, ਉਹਨੇ ਲਗਭਗ ਇਹ ਵੀ ਤੈਅ ਕਰ ਦਿੱਤਾ ਹੈ ਕਿ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਕੁਮਾਰ Jakhar, ਲਗਭਗ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਹੀ ਲਿਆ, ਭਾਵੇਂ ਦਿੱਤਾ ਜਾਂ ਨਹੀਂ ਦਿੱਤਾ ਜਾਂ ਮੂੰਹ ਜ਼ੁਬਾਨੀ ਦਿੱਤਾ ਸਰਕਾਰ ਨੇ, ਖਾਸ ਸਰਕਾਰ ਨੇ ਨਹੀਂ ਭਾਜਪਾ ਨੇ, ਕੇਂਦਰੀ ਕਮਾਂਡ ਹਾਈ ਕਮਾਂਡ ਨੇ।
ਜੀ। ਜੀ।
ਕਿਉਂਕਿ ਜਿਹੜੇ ਇੰਚਾਰਜ ਲਾਏ ਨੇ ਜੇ ਨਿਯਮਾਂ ਅਨੁਸਾਰ ਦੇਖੀਏ, ਪ੍ਰੋਟੋਕੋਲ ਅਨੁਸਾਰ ਤਾਂ ਪੰਜਾਬ ਪ੍ਰਧਾਨ ਦੇ ਹਸਤਾਖਰਾਂ ਥੱਲੇ ਸੂਚੀ ਜਾਰੀ ਹੋਣੀ ਚਾਹੀਦੀ ਸੀ, ਪਰ ਇਸ ਸੂਚੀ ਤੇ ਸੁਨੀਲ ਕੁਮਾਰ Jakhar ਦੇ ਕੋਈ ਹਸਤਾਖਰ ਨਹੀਂ ਹਨ।
ਹੂੰ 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 ਜੀ। ਓਕੇ।
ਜਿਹੜੀ ਇਹ ਸੂਚੀ ਜਾਰੀ ਕੀਤੀ ਗਈ ਹੈ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ Jakhar ਦੇ ਦਸਤਖਤਾਂ ਤੋਂ ਬਿਨਾਂ ਜਾਰੀ ਹੋਈ ਹੈ।
ਇਹ ਕਿਹੜੀ ਅਥਾਰਟੀ ਵੱਲੋਂ ਹੋਈ ਫਿਰ ਚੱਲਾ ਸਾਹਿਬ?
ਇਹ ਭਾਰਤ ਬਸ ਕੇਂਦਰ ਨੇ ਕਿਹਾ ਵੀ ਕੇਂਦਰੀ ਹਾਈ ਕਮਾਂਡ ਦੇ ਹੁਕਮਾਂ ਤਹਿਤ ਪੰਜਾਬ ਭਾਜਪਾ ਇਹ ਐਲਾਨ ਕਰਦੀ ਹੈ, ਉਹਦੇ 'ਚ ਕੋਈ ਵਿਸ਼ੇਸ਼ ਉਹਨਾਂ ਨੇ ਨਹੀਂ ਦਿੱਤਾ ਕੋਈ ਸਪੈਸ਼ਲ ਨਾ।
ਕਹਿਣ ਦਾ ਭਾਵ ਕਿ ਇਹ ਗੱਲ ਸਾਫ਼ ਹੋ ਰਹੀ ਹੈ ਕਿ Sunil Jakhar ਜਾਂ ਤਾਂ ਆਪ ਖੁਦ ਲਾਂਭੇ ਹੋ ਗਏ ਨੇ ਜਾਂ ਉਹ ਲਾਂਭੇ ਕਰ ਦਿੱਤੇ ਗਏ ਨੇ। ਬਿਲਕੁਲ ਤੁਹਾਡੇ ਵਾਲੀ ਗੱਲ ਵਾਜਬ ਸੀ ਫਿਰ।
ਜੀ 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 ਬਿਲਕੁਲ ਜੀ, ਤੇ ਇਸ ਕਰਕੇ ਤੈਅ ਹੋ ਗਿਆ ਵੀ ਜਲਦੀ ਹੁਣ ਪੰਜਾਬ ਨੂੰ ਭਾਜਪਾ ਦਾ ਜਿਹੜਾ ਨਵਾਂ ਪ੍ਰਧਾਨ ਵੀ ਮਿਲਣ ਜਾ ਰਿਹਾ। ਤੇ ਇੱਕ ਹੋਰ ਦੂਜੀ ਗੱਲ ਇਹ ਵੀ ਭਿੰਡਰ ਸਾਹਿਬ, ਇਹ ਜਿਹੜੇ ਇੰਚਾਰਜ ਲਾਏ ਗਏ ਨੇ ਤੇ ਜਿਹੜੇ ਸਹਿ ਇੰਚਾਰਜ ਲਾਏ ਗਏ ਨੇ, ਇਹਨਾਂ 'ਚ ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਸਾਰੇ ਦੇ ਸਾਰੇ ਟਕਸਾਲੀ ਭਾਜਪਾਈ ਨੇ।
ਓਕੇ, ਜੀ ਜੀ।
ਕਹਿਣ ਤੋਂ ਭਾਵ ਕਿ ਪਿਛਲੇ ਦਿਨਾਂ 'ਚ ਜਿਵੇਂ Congress ਦੇ ਬਹੁਤ ਵੱਡੇ ਚਿਹਰੇ Congress ਚਲੇ ਗਏ ਸੀ, ਬਹੁਤ ਸਾਰੇ ਵਾਪਸ ਵੀ ਆ ਗਏ ਨੇ।
ਹੂੰ ਹੂੰ ਹੂੰ।
ਕਿਸੇ ਵੇਲੇ ਲੱਗਦਾ ਸੀ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨਾਂ ਨੇ ਆਪਣੇ ਟਕਸਾਲੀ ਆਗੂਆਂ ਨੂੰ ਛੱਡ ਕੇ ਸਾਰੀ ਕਮਾਨ ਟੋਟਲ ਜਿਹੜੇ ਉਹਨਾਂ Congress ਜਾਂ ਹੋਰ ਪਾਰਟੀਆਂ 'ਚੋਂ ਆਏ ਗਏ ਆਗੂ ਨੇ ਉਹਨਾਂ ਨੂੰ ਸੌਂਪ ਦਿੱਤੀ ਹੈ।
ਹਾਂ, ਇਹ ਵਿਵਾਦ ਵੀ ਉੱਠਿਆ ਹੋਇਆ ਸੀ ਜੀ, ਬਿਲਕੁਲ।
ਵਿਵਾਦ ਵੀ ਸੀ ਤੇ ਇਹਦੇ ਜਿਹੜੇ ਭਾਜਪਾ ਦੇ ਟਕਸਾਲੀ ਤੇ ਪੁਰਾਣੇ ਆਗੂ ਸੀ ਉਹਨਾਂ 'ਚ ਰੋਸ ਵੀ ਸੀ ਇਸ ਗੱਲ ਨੂੰ ਲੈ ਕੇ।
ਹੂੰ ਜੀ ਜੀ
ਪਰ ਜਿਹੜੇ ਚਾਰੇ ਹਲਕਿਆਂ ਦੇ ਇੰਚਾਰਜ ਲਾਏ ਨੇ ਤੇ ਜਿਹੜੇ ਉਹਨਾਂ ਦੇ ਨਾਲ ਸਹਿ ਇੰਚਾਰਜ ਲਾਏ ਨੇ, ਇਹਨਾਂ 'ਚ ਕੋਈ ਵੀ ਅਜਿਹਾ ਨਹੀਂ ਹੈ ਜਿਹੜਾ ਬਹੁਤ ਜਲਦੀ ਕਿਤੇ ਕਿਸੇ ਦੂਜੀ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਆਇਆ ਹੋਵੇ। ਇਹ ਉਹ ਆਗੂ ਤੇ ਲਾਏ ਗਏ ਨੇ ਜਿਹੜੇ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਗਏ ਨੇ ਤੇ ਜਿਹੜੇ ਆਪਣੇ ਆਪ ਨੂੰ ਟਕਸਾਲੀ ਕਹਾਉਂਦੇ ਨੇ।
ਜੀ ਜੀ। ਚਿੱਲਾ ਸਾਹਿਬ, ਇਹਦੇ ਤੋਂ ਇੱਕ ਸੰਕੇਤ ਆਪਾਂ ਇਹ ਵੀ ਮੰਨ ਸਕਦੇ ਹਾਂ ਕਿ ਟਕਸਾਲੀ ਜਿਹੜੀ ਧਿਰ ਹੈ ਭਾਜਪਾ ਦੀ, ਉਹ ਹੁਣ ਅੱਗੇ ਮਤਲਬ ਸੰਭਾਲੇਗੀ ਪੰਜਾਬ।
ਜੀ, ਲੱਗ ਰਿਹਾ। ਦੇਖੋ, ਸੁਨੀਲ ਕੁਮਾਰ Jakhar ਦਾ ਜਾਣਾ ਕਿਤੇ ਨਾ ਕਿਤੇ ਇਹ ਵੀ ਸੀ ਕਿ ਉਹਨੂੰ ਜਿਹੜੇ ਟਕਸਾਲੀ ਭਾਜਪਾ ਸੀ ਪੂਰੀ ਤਰ੍ਹਾਂ ਨਹੀਂ ਸਪੋਰਟ ਕਰ ਰਹੇ ਸੀ।
ਹੂੰ ਜੀ ਜੀ।
ਅੰਦਰੋਂ ਅੰਦਰ ਹੀ ਬਹੁਤ ਖਿਚੜੀ ਰਿੱਝ ਰਹੀ ਸੀ ਪਾਰਟੀ 'ਚ, ਤੇ ਇਸੇ ਕਰਕੇ ਉਹਨਾਂ ਨੇ ਤਾਂ ਸਗੋਂ ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਆਪਣੀ ਗੱਲ ਕਹੀ ਵੀ ਹੈ ਸੁਨੀਲ ਕੁਮਾਰ Jakhar ਨੇ।
ਹੂੰ ਹੂੰ
ਅਹੁਦੇ ਛੱਡਣ ਜਾਂ ਨਾ ਛੱਡਣ ਬਾਰੇ ਕੋਈ ਗੱਲ ਕਰਨ ਦੀ ਥਾਂ ਉਹਨਾਂ ਨੇ ਗੱਲ ਕਹੀ ਹੈ ਕਿ ਜਿਹੜਾ ਕੇਂਦਰ ਹੈ ਉਹਨੂੰ ਪੰਜਾਬ ਬਾਰੇ ਆਪਣਾ ਰਵੱਈਆ ਬਦਲਣਾ ਪਵੇਗਾ, ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਤੋਂ ਪੰਜਾਬ ਨੂੰ ਬਹੁਤ ਉਮੀਦਾਂ ਨੇ ਤੇ ਉਹਨਾਂ ਉਮੀਦਾਂ ਨੂੰ ਪੂਰਾ ਕਰਨਾ ਪਏਗਾ।
ਹੂੰ ਜੀ।
ਇੱਕ ਤਾਂ ਇਹ ਗੱਲ ਬਹੁਤ ਉਭਾਰ ਰਹੇ ਨੇ। ਦੂਜਾ ਉਹ ਇਹ ਵੀ ਕਹਿ ਰਹੇ ਨੇ ਵੀ Akali Dal ਨਾਲ ਗੱਠਜੋੜ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਕੁਝ ਬਟਣ ਵਾਲਾ ਨਹੀਂ ਹੈ।
ਹੂੰ ਜੀ
ਵੀ ਅੱਜ ਨਹੀਂ ਤਾਂ ਕੱਲ ਇਹਨਾਂ ਧਿਰਾਂ ਨਾਲ, ਖਾਸ ਕਰਕੇ ਅਕਾਲੀ ਧਿਰਾਂ ਨਾਲ ਪਾਰਟੀ ਨੂੰ ਗੱਠਜੋੜ ਕਰਨਾ ਹੀ ਪਏਗਾ ਜੇ ਪਾਰਟੀ ਨੇ ਪੰਜਾਬ ਵਿੱਚ ਕਿਤੇ ਸੱਤਾ ਦਾ ਸੁੱਖ ਮਾਣਨਾ ਹੈ।
ਹੂੰ। ਚੀਲਾ ਸਾਹਿਬ, Jakhar ਸਾਹਿਬ ਨੂੰ ਜੇਕਰ ਘੋਖੀਏ, ਉਹ ਕਿਤੇ ਨਾ ਕਿਤੇ ਗੱਲਾਂ ਸੱਚੀਆਂ ਹੀ ਕਰ ਰਹੇ ਨੇ। ਪੰਜਾਬ ਦੇ ਨਜ਼ਰੀਏ ਦੀ ਗੱਲ ਕਰ ਲਈਏ ਤਾਂ ਇੱਦਾਂ ਲੱਗਦਾ ਕਿ Jakhar ਸਾਹਿਬ ਇੱਕ ਪਾਲਾਬੰਦੀ ਦੇ ਵਿੱਚੋਂ ਕੇਂਦਰ ਤੋਂ ਹਟ ਕੇ ਨਿਰੋਲ ਤੌਰ ਤੇ ਉਹ ਪੰਜਾਬ ਵੱਲ ਖੜੇ ਵਿਖਾਈ ਦੇ ਰਹੇ ਨੇ।
ਜੀ ਬਿਲਕੁਲ ਭਿੰਡਰ ਸਾਹਿਬ, ਉਹਨਾਂ ਨੂੰ ਇਹ ਕਹਿਣਾ ਵੀ ਬਣਦਾ ਸੀ। ਦੇਖੋ, Kisan Andolan ਚੱਲਿਆ ਹੈ, ਉਦੋਂ Congress ਦੇ ਪ੍ਰਧਾਨ ਸੀ ਜੀ Jakhar ਸਾਹਿਬ, ਤੇ ਉਹ ਕਿੰਨਾ ਕੁਝ ਬੋਲਦੇ ਰਹੇ ਨੇ।
ਹੂੰ ਜੀ ਜੀ ਜੀ। ਹੂੰ
ਤੇ ਹੁਣ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦਾ ਕਿਸਾਨਾਂ ਪ੍ਰਤੀ ਤੇ Kisan Andolan ਪ੍ਰਤੀ ਜਿਹੜਾ ਸਟੈਂਡ ਹੈ ਤੇ ਨਜ਼ਰੀਆ ਹੈ ਕੁਝ ਹੋਰ ਹੈ।
ਹੂੰ ਜੀ।
Jakhar ਸਾਹਿਬ ਹੁਣ ਆਪਣੀ ਵਿਚਾਰਧਾਰਾ ਨੂੰ, ਕਿਉਂਕਿ ਉਹਨਾਂ ਦੇ ਪਿਤਾ ਬਲਰਾਮ ਜੀ ਦਾਸ ਟੰਡਨ ਨੇ ਖੁਦ ਕਿਸਾਨ ਪਰਿਵਾਰ ਨਾਲ ਸੰਬੰਧਿਤ ਨੇ, ਬਹੁਤ ਲੰਮਾ ਸਮਾਂ ਉਹ ਇਫਕੋ ਲਹਿਰ ਦੀ ਅਗਵਾਈ, ਜਿਹੜੇ ਇਫਕੋ ਹੈ ਉਹਦੀ ਅਗਵਾਈ ਕਰਦੇ ਰਹੇ ਨੇ ਉਹਨਾਂ ਦੇ ਪਿਤਾ ਜੀ ਜਿਹੜੇ ਬਲਰਾਮ ਜੀ ਦਾਸ, ਜਿਹੜੇ ਉਹਨਾਂ ਦੇ Jakhar ਸੀ ਇਹਨਾਂ ਦੇ Sunil Jakhar ਜੀ ਦੇ ਜਿਹੜੇ ਪਿਤਾ ਸੀ, ਮੈਂ ਉਹਨਾਂ ਦਾ ਨਾਂ
ਹੂੰ ਹੂੰ ਜੀ। ਹਾਂਜੀ ਹਾਂਜੀ ਬਿਲਕੁਲ। ਬਲਰਾਮ ਜੀ ਜੀ।
ਭੁੱਲ ਰਿਹਾ, ਮੈਨੂੰ ਮੁਆਫ ਕਰਨਾ, ਪਰ ਇਹਨਾਂ ਦੇ ਜਿਹੜੇ ਪਿਤਾ ਜੀ ਸੀ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਕਿਸੇ ਵੇਲੇ, ਤੇ ਉਹ ਨਾਲ ਦੀ ਨਾਲ ਬਲਰਾਮ Jakhar ਸੀ ਉਹਨਾਂ ਦਾ ਨਾਮ ਹੈ, ਬਲਰਾਮ ਜੀ ਦਾਸ ਟੰਡਨ ਕਹਿ ਗਿਆ ਸੀ ਗਲਤੀ ਨਾਲ, ਬਲਰਾਮ Jakhar ਸੀ।
ਬਲਰਾਮ Jakhar ਜੀ ਜੀ ਜੀ। ਨਹੀਂ ਨਹੀਂ, ਬਲਰਾਮ Jakhar, ਬਿਲਕੁਲ ਬਿਲਕੁਲ ਜੀ।
ਤੇ ਉਹ ਇਫਕੋ ਦੇ ਬਹੁਤ ਲੰਮਾ ਸਮਾਂ ਚੇਅਰਮੈਨ ਰਹੇ ਨੇ। ਇਫਕੋ ਉਹ ਹੈ ਜਿਹੜੀ ਕਿ ਕਿਸਾਨਾਂ ਦੇ ਨਾਲ ਜੁੜੀ ਹੋਈ ਸਿੱਧੀ ਸੰਸਥਾ ਹੈ, ਇਸ ਕਰਕੇ ਖੁਦ ਵੀ ਕਿਸਾਨ ਨੇ, ਉਹ ਕਿਸਾਨਾਂ ਦੀ ਜਿਹੜੀ ਮੰਗਾਂ ਨੂੰ ਉਭਾਰਦੇ ਰਹੇ ਨੇ ਸਮੇਂ-ਸਮੇਂ ਸਿਰ Congress ਸਰਕਾਰ ਵੇਲੇ ਵੀ, ਤੇ Kisan Andolan ਤਾਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਰਹੇ ਨੇ।
ਹੂੰ ਜੀ।
ਤੇ ਹੁਣ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਕਿਸਾਨਾਂ ਪ੍ਰਤੀ ਬਿਲਕੁਲ ਵੱਖਰਾ ਹੈ।
ਹੂੰ ਹੂੰ
ਸੋ ਇਹਨਾਂ ਸਾਰਿਆਂ ਪ੍ਰਤੀ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਉਮੀਦ ਰੱਖਦਾ ਹੈ ਭਾਰਤੀ ਜਨਤਾ ਪਾਰਟੀ ਤੋਂ, ਤੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬੀਆਂ ਦੀਆਂ ਉਮੀਦਾਂ ਦੇ ਖਰਾ ਉਤਰਨਾ ਚਾਹੀਦਾ ਹੈ।
ਹੂੰ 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 ਜੀ।
ਤੇ ਇਹ ਗੱਲ ਜਿਹੜੀ ਇਹ ਜ਼ਰੂਰ ਹੈ ਕਿ ਜਲਦੀ ਹੀ ਹੁਣ ਪੰਜਾਬ ਨੂੰ ਇੱਕ ਹੋਰ, ਇੱਕ ਜੇ ਆਪਾਂ ਕਹਿ ਲਈਏ ਕਿ ਇੱਕ ਹੋਰ ਚੋਣ ਜਾਬਤੇ ਦਾ ਹੁਣ ਪੰਜਾਬ ਨੂੰ ਫੇਰ ਦੁਬਾਰੇ ਤੋਂ ਸਾਹਮਣਾ ਕਰਨਾ ਪਏਗਾ, ਕਿਉਂਕਿ ਇਹਨਾਂ ਦਿਨਾਂ 'ਚ ਵੀ ਚੋਣ ਜਾਬਤਾ ਜਿਹੜਾ ਹੈਗਾ ਪੰਚਾਇਤ ਚੋਣਾਂ ਨੂੰ ਲੈ ਕੇ ਚੱਲ ਰਿਹਾ, ਤੇ ਮੈਨੂੰ ਲੱਗਦਾ ਪੰਚਾਇਤ ਚੋਣਾਂ ਦੇ ਮੁੱਕਦਿਆਂ ਹੀ ਹੁਣ ਜਿਮਨੀ ਚੋਣਾਂ ਪੰਜਾਬ ਦੇ ਸਿਰ ਚਾਰ ਹਲਕਿਆਂ ਦੀਆਂ ਆ ਜਾਣਗੀਆਂ
ਹੂੰ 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 ਹੂੰ। ਤੇ ਨਾਲ ਇਹ ਵੀ ਹੁਣ ਸਾਫ਼ ਹੋ ਗਿਆ, ਹੋ ਰਿਹਾ ਕਹਿਣ ਦਾ ਭਾਵ ਕਿ ਭਾਜਪਾ ਨੂੰ ਨਵਾਂ ਪ੍ਰਧਾਨ ਲੱਭਣ ਲਈ ਜਾਣੀ ਕਿ ਜਿਹੜਾ ਭਾਲ ਵਾਲੀ ਮੁਹਿੰਮ ਉਹ ਸ਼ੁਰੂ ਕਰ ਦਿੱਤੀ ਗਈ ਹੋਏਗੀ ਅੰਦਰ ਖਾਤੇ।
ਜੀ। ਬਿਲਕੁਲ ਜੀ, ਬਿਲਕੁਲ
ਚੀਲਾ ਸਾਹਿਬ, ਜੇਕਰ ਆਪਾਂ ਪੰਜਾਬ ਦੀਆਂ ਪੰਚਾਇਤੀ ਪਿੜ ਨੂੰ ਦੇਖੀਏ ਤਾਂ ਨਾਮਜ਼ਦਗੀਆਂ ਦਾ ਦੌਰ ਕਈ ਸਵਾਲ ਖੜ੍ਹੇ ਕਰਦਾ ਕਰਦਾ ਕੱਲ੍ਹ ਸਮਾਪਤ ਹੋ ਗਿਆ ਤੇ ਚੌਥਾ ਦਿਨ ਸੀ ਕੱਲ੍ਹ।
ਜੀ।
ਤੇ ਹੁਣ ਅਗਲਾ ਜਿਹੜਾ ਪੜਾਅ ਹੈ ਜਿਹਦੇ ਉੱਤੇ ਫਿਰ ਨਜ਼ਰਾਂ ਟਿਕੀਆਂ ਹੋਈਆਂ ਨੇ, ਪੜਤਾਲੀਆ ਮੁਹਿੰਮ।
ਜੀ।
ਪੜਤਾਲ ਤੋਂ ਬਾਅਦ ਕਿਸ ਤਰ੍ਹਾਂ ਦੀ ਸੂਚੀ ਸਾਹਮਣੇ ਆਉਂਦੀ ਹੈ? ਵਿਰੋਧੀ ਧਿਰਾਂ ਨੂੰ ਕਈ ਤਰ੍ਹਾਂ ਦੇ ਖਦਸ਼ੇ ਨੇ। ਕਿਵੇਂ ਦੇਖਦੇ ਹਾਂ ਹੁਣ ਆਪਣਾ ਇਸ ਨਾਮਜ਼ਦਗੀਆਂ ਤੋਂ ਬਾਅਦ ਪੜਤਾਲੀਆ ਪ੍ਰੋਗਰਾਮ ਨੂੰ ਜਿਹੜਾ ਸਰਕਾਰ ਧਿਰ ਵੱਲੋਂ ਹੁੰਦਾ ਹੈ? ਜੀ
ਭਿੰਡਰ ਸਾਹਿਬ, ਮੇਰੀਆਂ ਦੋ ਟਿੱਪਣੀਆਂ ਨੇ ਪਹਿਲਾਂ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ। ਨੰਬਰ 1 ਇਹ ਕਿ ਪੰਚਾਇਤੀ ਚੋਣਾਂ 'ਚ ਸਾਰਾ ਕੁਝ ਨਾਮਜ਼ਦਗੀਆਂ 'ਚ, NOC ਨਾ ਦੇਣ 'ਚ, ਧੱਕੇਸ਼ਾਹੀ 'ਚ, ਕਿਤੇ ਲਾਠੀ ਚਾਰਜ, ਕਿਤੇ ਗੋਲੀ 'ਚ, ਸਾਰਾ ਕੁਝ ਉਹੀਓ ਹੋਇਆ ਜਿਹੜਾ ਰਵਾਇਤੀ ਧਿਰਾਂ ਦੀਆਂ ਸਰਕਾਰਾਂ ਵੇਲੇ ਹੁੰਦਾ ਸੀ।
ਜੀ। ਹੂੰ। ਪਸ਼ਤੈਨੀ ਲੋਕ ਜਿਵੇਂ ਉਹ ਕਰਦੇ ਸੀ। ਜੀ।
ਜਾਣੀ ਕਿ ਬਦਲਾਅ ਵਾਲੀ ਸਰਕਾਰ ਪੰਚਾਇਤੀ ਚੋਣਾਂ 'ਚ ਕੋਈ ਵੀ ਨਵਾਂ ਬਦਲਾਅ ਨਹੀਂ ਲਿਆ ਸਕੀ ਨਾਮਜ਼ਦਗੀਆਂ ਦੇ ਅਮਲ ਤੱਕ।
ਹੂੰ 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 ਜੀ।
ਸਾਰਾ ਕੁਝ ਕਿਤੇ ਕਿਤੇ ਤਾਂ ਇਵੇਂ ਲੱਗਿਆ ਵੀ ਸ਼ਾਇਦ ਰਵਾਇਤੀ ਧਿਰਾਂ ਤੋਂ ਵੀ ਵੱਧ ਕੇ ਹੋਇਆ, ਭਾਵੇਂ ਉਹ ਵਿਰੋਧੀਆਂ ਨੂੰ NOC ਨਾ ਦੇਣ ਦਾ ਮਾਮਲਾ ਹੋਵੇ, ਭਾਵੇਂ ਉਹ ਵਿਰੋਧੀਆਂ ਨੂੰ ਥਾਣੇ ਬੁਲਾ ਬੁਲਾ ਕੇ ਪੁਲਿਸ ਤੋਂ ਦਬ ਕੇ ਮਰਵਾਉਣ ਦੀ ਗੱਲ ਹੋਵੇ, ਜੇ ਚੋਣਾਂ 'ਚ ਖੜੇ ਤਾਂ ਝੂਠੇ ਪਰਚੇ ਦਰਜ ਕਰਾ ਦੇਵਾਂਗੇ, ਭਾਵੇਂ ਕਿਸੇ ਵਿਰੋਧੀਆਂ ਤੋਂ ਖੋਹ ਕੇ ਨਾਮਜ਼ਦਗੀ ਪੱਤਰ ਪਾੜਨ ਦੀ ਗੱਲ ਹੋਵੇ, ਭਾਵੇਂ ਵਿਰੋਧੀਆਂ ਦਾ ਜਿਹੜੇ ਸਰਕਾਰ ਦੀ ਅਧਿਕਾਰੀ ਨੇ ਤੇ ਪੁਲਿਸ ਹੈ, ਉਹ ਹੁਕਮਰਾਨ ਧਿਰ ਦੇ ਸਾਥ ਦੇਣ ਦੀ ਗੱਲ ਹੋਵੇ, ਉਹ ਸਾਰਾ ਕੁਝ ਜੋ ਜੋ ਵਰਤਾਰਾ ਪਿੱਛੇ ਚੱਲਦਾ ਸੀ, ਕਿਉਂਕਿ ਇਸ ਸਰਕਾਰ ਤੋਂ ਆਸ ਸੀ ਕਿ ਨਵੀਂ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਹੈ, ਸ਼ਾਇਦ ਕੁਝ ਬਦਲਾਅ ਕਰੇਗੀ।
ਹੂੰ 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 ਜੀ।
ਬਹੁਤ ਸਾਰੇ ਇਹੋ ਜਿਹੇ ਦਮਗਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਰਦੇ ਵੀ ਰਹੇ ਨੇ ਕਿ ਇਸ ਵਾਰੀ ਜਿਹੜੀ ਸਰਪੰਚ ਬਣੇਗਾ ਉਹ ਕਿਸੇ ਪਾਰਟੀ ਦਾ ਨਹੀਂ ਬਣੇਗਾ, ਪਿੰਡ ਦਾ ਬਣੇਗਾ।
ਹੂੰ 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 ਜੀ।
ਪਰ ਭਿੰਡਰ ਸਾਹਿਬ, ਸਿਰਫ ਸਿਆਸੀ ਨਿਸ਼ਾਨ ਨਹੀਂ ਸਰਪੰਚਾਂ ਕੋਲੇ, ਬਾਕੀ ਸਾਰਾ ਕੁਝ ਸਿਆਸੀ ਹੈ।
ਹੂੰ ਜੀ ਜੀ।
ਚੋਣ ਪੰਚਾਇਤੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਚੋਣ ਨਿਸ਼ਾਨ ਸਿਆਸੀ ਨਹੀਂ, ਇਹ ਕਦੇ ਵੀ ਨਹੀਂ ਹੋਇਆ।
ਹੂੰ
ਤੇ ਇਸ ਤੋਂ ਬਿਨਾਂ ਜਿਹੜਾ ਬਾਕੀ ਸਾਰਾ ਕੁਝ ਹੈ ਪੰਚਾਂ ਦੇ ਸਰਪੰਚਾਂ ਲਈ, ਉਹ ਸਿਆਸਤਦਾਨ ਤੈਅ ਕਰ ਰਹੇ, ਚਾਹੇ ਹੁਕਮਰਾਨ ਧਿਰ ਦੇ ਨੇ ਚਾਹੇ ਵਿਰੋਧੀਆਂ ਦੇ ਨੇ, ਕਿੱਥੇ ਕਿਹਨੇ ਖੜਾ ਹੋਣਾ ਹੈ, ਕਿਹਨੂੰ ਖੜਾ ਕਰਨਾ ਹੈ, ਕਿੱਥੇ ਰਿਜ਼ਰਵੇਸ਼ਨ ਪਿੰਡ ਹੈ ਜਿਹੜਾ ਇੱਥੇ ਐਸਸੀ ਲਈ ਰਾਖਵਾਂ ਕਰਨਾ ਹੈ, ਕਿੱਥੇ ਜਨਰਲ ਵਰਗ ਲਈ ਰਾਖਵਾਂ ਕਰਨਾ ਹੈ, ਕਿੱਥੇ ਮਹਿਲਾ ਲਈ ਰਾਖਵਾਂ ਕਰਨਾ ਹੈ, ਇਹ ਸਾਰਾ ਕੁਝ ਹੁਕਮਰਾਨ ਧਿਰ ਤੈਅ ਕਰ ਰਹੀ।
ਹੂੰ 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 ਜੀ।
ਤੇ ਜਿਹੜਾ ਕੱਲ੍ਹ ਕਿ ਨਾਮਜ਼ਦਗੀਆਂ ਦਾਖਲ ਹੋਈਆਂ ਨੇ, ਆਪਾਂ ਪਹਿਲਾਂ ਹੀ ਕਿਹਾ ਸੀ ਕਿ ਬਹੁਤ ਵੱਡੀ ਤਾਦਾਦ 'ਚ ਦਾਖਲ ਹੋਣਗੀਆਂ। ਭਿੰਡਰ ਸਾਹਿਬ, ਤੁਸੀਂ ਯਕੀਨ ਮੰਨਿਓ ਕਿ 3 ਵਜੇ, 11 ਤੋਂ 3 ਦਾ ਸਮਾਂ ਸੀ, ਸਵੇਰੇ 7 ਵਜੇ ਲੋਕੀ 8 ਵਜੇ ਤੱਕ ਲਾਈਨਾਂ ਬਣਾ ਕੇ ਖੜ ਗਏ ਸੀ ਆ ਕੇ ਨਾਮਜ਼ਦਗੀ ਜਿੱਥੇ ਦਾਖਲ ਹੋਣੀ ਸੀ।
ਜੀ। ਹੂੰ ਹੂੰ ਜੀ।
ਤੇ 3 ਵਜੇ ਤੱਕ ਸੈਂਕੜੇ ਲੋਕ ਖੜੇ ਸੀ। ਰਾਤ ਨੂੰ 10 ਤੋਂ ਲੈ ਕੇ 12 1-1 ਵਜੇ ਤੱਕ ਵੀ ਨਾਮਜ਼ਦਗੀਆਂ ਦਾ ਅਮਲ ਜਾਰੀ ਰਿਹਾ, ਕਿਉਂਕਿ ਕਿਹਾ ਗਿਆ ਸੀ ਚੋਣ ਕਮਿਸ਼ਨ ਵੱਲੋਂ ਕਿ 3 ਵਜੇ ਜਿਹੜਾ ਇੱਕ ਵਾਰ ਐਂਟਰ ਕਰ ਜਾਏਗਾ ਉਹਦੀ ਨਾਮਜ਼ਦਗੀ ਲਈ ਜਾਵੇਗੀ ਹਰ ਹਾਲ।
ਹੂੰ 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 ਜੀ।
12-1 ਵਜੇ ਤੱਕ ਨਾਮਜ਼ਦਗੀਆਂ ਦਾ ਅਮਲ ਜਾਰੀ ਰਿਹਾ। ਇਸੇ ਕਰਕੇ ਹਾਲੇ ਤੱਕ ਪੰਜਾਬ ਦੇ ਜਿਹੜੇ ਜ਼ਿਲ੍ਹਿਆਂ ਚੋਂ ਗਿਣਤੀ ਨਹੀਂ ਆ ਸਕੀ ਮੀਡੀਆ ਕੋਲ ਕਿ ਕਿੰਨੇ ਜਿਹੜੇ ਨਾਮਜ਼ਦਗੀਆਂ ਹੋ ਚੁੱਕੀਆਂ ਨੇ ਹੁਣ ਤੱਕ।
ਜੀ, ਮਤਲਬ ਹਾਲੇ ਉਹ ਕਲੀਅਰ ਨਹੀਂ ਹੋਇਆ ਗਿਣਤੀ ਮਿਣਤੀ ਵਾਲਾ
ਹਾਲੇ ਬਿਲਕੁਲ ਕਲੀਅਰ ਨਹੀਂ ਹੋਇਆ, ਅੱਜ ਹੋ ਜਾਏਗਾ ਜੀ, ਕਿਉਂਕਿ ਅੱਜ ਸਾਰੀਆਂ ਗਿਣਤੀਆਂ ਆ ਜਾਣਗੀਆਂ।
ਜੀ ਜੀ ਜੀ।
ਪਰ ਇੱਕ ਅੰਦਾਜ਼ੇ ਮੁਤਾਬਕ ਇਹ ਜ਼ਰੂਰ ਹੈ ਕਿ 1 ਤੋਂ ਲੈ ਕੇ 1.25 ਲੱਖ ਤੱਕ ਜ਼ਰੂਰ ਨਾਮਜ਼ਦਗੀ ਜਿਹੜੀ ਹੈਗੀ ਹੈ ਉਹ ਕੱਲ੍ਹ ਦੇ ਦਿਨ 'ਚ ਜ਼ਰੂਰ ਆਈ ਹੋਊਗੀ।
ਜੀ ਜੀ ਜੀ।
ਤੇ ਕਿੰਨੀਆਂ ਥਾਵਾਂ ਤੇ ਕੱਲ੍ਹ ਕਈ ਥਾਵਾਂ ਤੇ ਗੋਲੀ ਵੀ ਚੱਲੀ ਹੈ, ਤਲਵੰਡੀ ਭਾਈ 'ਚ ਗੋਲੀ ਚੱਲੀ ਹੈ, ਕਿਤੇ ਲਾਠੀ ਚਾਰਜ ਭਿੱਖੀਵਿੰਡ, ਜੀਰਾ, ਇਸੇ ਤਰ੍ਹਾਂ ਲੰਡੇ ਕੇ, ਜਲਾਲਾਬਾਦ, ਨੌਸ਼ਹਿਰਾ ਪੰਨੂਆਂ, ਫਿਰੋਜ਼ਪੁਰ, ਬਹੁਤ ਸਾਰੀਆਂ ਥਾਵਾਂ ਤੇ ਕੱਲ੍ਹ ਆਪਸ 'ਚ ਕਿਤੇ Akali Dal ਤੇ Aam Aadmi Party ਦੇ ਵਰਕਰ ਭਿੜੇ ਨੇ, ਕਿਤੇ Congress ਤੇ ਆਮ ਆਦਮੀ ਦੇ ਵਰਕਰ ਭਿੜੇ ਨੇ, ਕਿਤੇ ਕੋਈ ਹੋਰ ਧਿਰ ਭਿੜੀ ਹੈ, ਭਿੜੇ ਸਾਰੇ ਹੁਕਮਰਾਨ ਧਿਰ ਨਾਲ ਹੈ। ਕਿਤੇ ਕਿਤੇ ਉਹਨਾਂ ਦਾ ਮੁਕਾਬਲਾ Akali Dal ਨਾਲ ਸੀ ਜਿਹੜੇ ਸਮਰਥਕਾਂ ਦਾ, ਤੇ ਕਿਤੇ Congress ਨਾਲ।
ਹੂੰ ਜੀ।
ਪਟਿਆਲੇ ਜ਼ਿਲ੍ਹੇ 'ਚ ਵੀ ਮਦਨ ਲਾਲ ਜਲਾਲਪੁਰ ਨੇ ਕਈ ਥਾਵਾਂ ਤੇ ਕਿਹਾ ਵੀ ਸਾਡੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਪਹਿਲਾਂ ਉਹ NOC ਨਾ ਦੇਣ ਦੀ ਗੱਲ ਕਰ ਰਹੇ ਸੀ, ਹਰਦਿਆਲ ਕੰਬੋਜ ਵੀ ਇਵੇਂ ਕਹਿ ਰਹੇ ਸੀ, ਤੇ ਹੁਣ ਉਹਨਾਂ ਨੇ ਕੱਲ੍ਹ ਕਿਹਾ ਸਾਡੀਆਂ ਨਾਮਜ਼ਦਗੀਆਂ ਦਾਖਲ ਨਹੀਂ ਕੀਤੀਆਂ। ਬਹੁਤ ਸਾਰੀਆਂ ਥਾਵਾਂ ਤੇ ਤਾਂ ਕੱਲ੍ਹ ਰਾਜਪੁਰੇ ਵੀ ਉੱਚ ਅਧਿਕਾਰੀਆਂ ਨੂੰ ਵੀ ਪਹੁੰਚਣਾ ਪਿਆ ਜਦੋਂ ਉਹਨਾਂ ਨੇ ਰੌਲਾ ਪਾਇਆ ਹੈ ਮਦਨ ਲਾਲ ਜਲਾਲਪੁਰ ਦੇ ਬੇਟੇ ਨੇ ਕਿ ਸਾਡੀਆਂ ਨਾਮਜ਼ਦਗੀਆਂ ਨਹੀਂ ਲਈਆਂ ਜਾ ਰਹੀਆਂ।
ਹੂੰ ਜੀ ਜੀ ਜੀ।
ਸੋ ਇਹ ਸਾਰਾ ਕੁਝ ਜਿਹੜਾ ਨਾਮਜ਼ਦਗੀਆਂ ਦੇ ਅਮਲ ਤੱਕ ਮੁਕੰਮਲ ਹੋ ਗਿਆ।
ਇਹ ਜਿਹੜੀ ਤੁਸੀਂ ਪੜਤਾਲ ਤੇ ਉਹਦੀ ਗੱਲ ਕਰ ਰਹੇ ਹੋ, ਰੱਦ ਕਿੰਨੇ ਹੋਣਗੇ, ਇਹ ਬਹੁਤ ਮਹੱਤਵਪੂਰਨ ਤੱਥ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਵੇਲੇ ਵੀ ਹੁੰਦਾ ਰਿਹਾ ਹੈ ਕਿ ਵਿਰੋਧੀਆਂ ਦੇ ਕਾਗਜ਼ ਰੱਦ ਹੁੰਦੇ ਰਹੇ ਨੇ।
ਹਾਂਜੀ। ਹਾਂ ਜੀ।
ਉਹ ਕਈ ਵਾਰ ਭਿੰਡਰ ਸਾਹਿਬ ਇਵੇਂ ਹੁੰਦਾ ਵੀ ਕਿਸੇ ਨੇ ਵੋਟ ਫਰਜ਼ ਕਰੋ ਉਹਨੇ 180 ਉਹਦਾ ਵੋਟ ਨੰਬਰ ਹੈ ਕਿਸੇ ਦਾ, ਉਹਨੇ 180 ਨੰਬਰ ਭਰਿਆ ਹੋਇਆ, ਬਿਲਕੁਲ ਠੀਕ ਭਰਿਆ ਹੋਇਆ ਉਹਨੇ ਨੰਬਰ, ਤੇ ਜੇ ਰੱਦ ਕਰਨੇ ਨੇ ਤਾਂ ਜ਼ੀਰੋ ਦਾ ਨਾਇਆ ਬਣਾ ਲੈਣਾ ਉਹਦਾ, 189 ਹੋ ਗਿਆ ਜੀ।
ਹੂੰ ਹੂੰ ਜੀ। ਜੀ। ਹੂੰ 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 ਜੀ।
ਉਹ ਇਹ ਸਿਰਫ ਇਸੇ ਲਈ ਹੀ ਰੱਦ ਕੀਤਾ ਜਾ ਸਕਦਾ ਕਿਸੇ ਦਾ ਫਾਰਮ ਕਿ ਤੁਸੀਂ ਜਿਹੜਾ ਆਪਣਾ ਵੋਟਰ ਨੰਬਰ ਹੈ ਜੀ ਉਹ ਸਹੀ ਨਹੀਂ ਭਰਿਆ ਹੋਇਆ, ਤੇ ਬਾਅਦ ਚ ਬੰਦਾ ਅਦਾਲਤੀ ਚੱਕਰਾਂ 'ਚ ਉਲਝਿਆ ਰਹਿੰਦਾ ਜੀ, ਕੁਝ ਨਹੀਂ ਵੱਟਦਾ ਉਹਦਾ, ਜਿਹਦਾ ਰੱਦ ਹੋ ਗਿਆ ਸਮਝੋ ਹੋ ਗਿਆ ਰੱਦ।
ਹੂੰ ਹੂੰ ਜੀ। ਹੂੰ ਹੂੰ
ਸੋ ਹੁਣ ਇਹ ਜ਼ਰੂਰ ਦੇਖਣਾ ਪਊਗਾ ਬਦਲਾਅ ਵਾਲੀ ਸਰਕਾਰ ਤੋਂ ਕਿ ਭਾਵੇਂ ਹੁਣ ਤੱਕ ਪੂਰੀ ਤਰ੍ਹਾਂ ਦਖਲ ਇਸ ਸਰਕਾਰ ਨੇ ਦਿੱਤਾ ਹੈ ਚੋਣ ਅਮਲ 'ਚ, ਪੰਚਾਇਤਾਂ ਦੇ ਵਿੱਚ ਪੂਰਾ ਪੂਰਾ ਦਖਲ ਦਿੱਤਾ ਹੈ, ਰਿਜ਼ਰਵ ਰਾਖਵੇਂ ਕਰਨ ਤੋਂ ਲੈ ਕੇ NOC ਤੋਂ ਲੈ ਕੇ ਨਾਮਜ਼ਦਗੀਆਂ ਤੱਕ ਦਖਲ ਹੈ, ਵੀ ਕੀ ਹੁਣ ਜਿਹੜੇ ਅੱਗੇ ਫਾਰਮ ਭਰੇ ਜਾ ਚੁੱਕੇ ਨੇ ਕੀ ਉਹਨਾਂ ਨੂੰ ਰੱਦ ਕਰਾਉਣ ਵੇਲੇ ਵੀ ਫਿਰ ਹੁਕਮਰਾਨ ਧਿਰ ਆਪਣੇ ਸਰਪੰਚ ਬਣਾਉਣ ਲਈ ਹੁਣ ਆਪਣੀ ਜਿਹੜੀ ਤਾਕਤ ਦਾ ਇਸਤੇਮਾਲ ਕਰੇਗੀ ਜਾਂ ਨਹੀਂ, ਇਹ ਬਹੁਤ ਦੇਖਣ ਵਾਲੀ ਗੱਲ ਹੈ।
ਹੂੰ, ਜੀ। ਹੂੰ ਹੂੰ
ਇਸੇ ਕਰਕੇ ਕੱਲ੍ਹ ਜਿਹੜੇ ਪਰਸੋਂ ਡਾਕਟਰ Daljeet Singh Cheema ਤੇ ਅਰਸ਼ਦੀਪ ਕਲੇਰ ਜਿਹੜੇ ਐਡਵੋਕੇਟ ਨੇ Akali Dal ਦੇ ਬੁਲਾਰੇ ਨੇ, ਉਹਨਾਂ ਨੇ ਚੋਣ ਕਮਿਸ਼ਨ ਨੂੰ ਮਿਲ ਕੇ ਮੰਗ ਵੀ ਕੀਤੀ ਹੈ ਕਿ ਪੜਤਾਲ ਕਰਨ ਦੇ ਸਮੇਂ ਦੀ ਤੇ ਰੱਦ ਕਰਨ ਦੇ ਸਮੇਂ ਦੀ ਜਿਹੜੀ ਹੈਗੀ ਹੈ ਵੀਡੀਓਗ੍ਰਾਫੀ ਕਰਾਈ ਜਾਵੇ ਦਫ਼ਤਰਾਂ 'ਚ ਜਿੱਥੇ ਜਿੱਥੇ ਇਹ ਪੜਤਾਲ ਹੋਣੀ ਹੈ।
ਹੂੰ ਜੀ ਜੀ। ਜੀ।
ਪਰ ਭਿੰਡਰ ਸਾਹਿਬ ਇਹ ਕਰਾਉਣੀ ਨਹੀਂ ਕਿਸੇ ਨੇ, ਬਹੁਤ ਔਖਾ ਹੈ ਇਹ ਅਮਲ ਜਿਹੜਾ ਵੀਡੀਓਗ੍ਰਾਫੀ ਦਾ।
ਹੂੰ ਹੂੰ
ਇਸ ਕਰਕੇ ਹੁਣ ਇਹ ਤਾਂ ਹੁਣ ਸਰਕਾਰ ਦੀ ਨੀਅਤ ਤੇ, ਜੇ ਤਾਂ ਨੀਅਤ ਠੀਕ ਹੋਈ ਫਿਰ ਉਹ ਨਹੀਂ ਰੱਦ ਹੋਣਗੇ, ਤੇ ਜੇ ਨੀਅਤ 'ਚ ਖੋਟ ਹੋਈ ਫਿਰ ਜ਼ਰੂਰ ਵੱਡੀ ਪੱਧਰ ਤੇ ਆਪੋ ਆਪਣੇ ਚਹੇਤਿਆਂ ਨੂੰ ਸਰਪੰਚ ਬਣਾਉਣ ਲਈ ਉਹ ਰੱਦ ਕਰਨਗੇ ਕਾਗਜ਼। ਅਗਲੇ 2 ਦਿਨਾਂ 'ਚ ਪਤਾ ਲੱਗੂਗਾ, ਅੱਜ ਤੇ ਕੱਲ੍ਹ ਨੂੰ, ਤੇ 7 ਤਰੀਕ ਨੂੰ ਫਿਰ ਵਾਪਸੀ ਹੈ ਜਿਨ੍ਹਾਂ ਨੇ, ਕਿਉਂਕਿ ਕਵਰਿੰਗ ਉਮੀਦਵਾਰ ਬਹੁਤ ਵੱਡੀ ਪੱਧਰ ਤੇ ਭਰਾਏ ਹੁੰਦੇ ਨੇ ਸਰਪੰਚਾਂ ਨੇ ਵੀ ਜੇ ਮੇਰਾ ਰੱਦ ਹੋ ਗਿਆ ਤਾਂ ਦੂਜਾ ਖੜ ਜੂਗਾ, ਤੇ ਉਹ ਹੁੰਦਾ ਵਹਿਮ ਹੈ ਕਈ ਵਾਰੀ, ਉਹ ਅਗਲਾ ਪਤਾ ਹੀ ਹੁੰਦਾ ਵੀ ਜੇ ਦੋ ਰੱਦ ਕਰਨ, ਇੱਕ ਕਰਨਾ ਤਾਂ ਦੂਜੇ ਨੂੰ ਵੀ ਨਾਲੇ ਕਰ ਦੋ, ਫਿਰ ਦੂਜੇ ਨੂੰ ਵੀ ਨਾਲੇ ਕਰ ਦਿੰਦੇ ਨੇ।
ਹੂੰ ਹਾਂਜੀ ਹਾਂਜੀ। ਹਾਂ ਬਿਲਕੁਲ
ਇਸ ਕਰਕੇ 7 ਤਰੀਕ ਨੂੰ ਪੂਰੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਕਿਹੜੇ ਪਿੰਡ 'ਚ ਆਹਮੋ ਸਾਹਮਣੇ ਦਾ ਮੁਕਾਬਲਾ ਹੈ, ਕਿੱਥੇ ਤਿਕੋਣਾ ਹੈ, ਕਿੱਥੇ ਚੁਕਾਉਣਾ ਹੈ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਸਰਬਸੰਮਤੀ ਵੀ ਨਜ਼ਰ 'ਚ ਆਈ ਹੈ ਕਿ ਲੋਕਾਂ ਨੇ ਆਪਸੀ ਸਹਿਮਤੀ ਨਾਲ ਵੀ ਸਰਪੰਚ ਜਿਹੜੇ ਚੁਣੇ ਨੇ।
ਜੀ। ਹੂੰ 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 ਹੂੰ
ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦੇਵਾਂ ਭਿੰਡਰ ਸਾਹਿਬ ਕਿ ਇਹਨਾਂ ਪੰਚਾਇਤੀ ਚੋਣਾਂ ਨੇ ਸਰਕਾਰ ਦਾ ਖਜ਼ਾਨਾ ਵੀ ਭਰਿਆ ਹੈ।
ਜੀ, ਓਕੇ।
ਜਿਹੜੇ ਚੁੱਲ੍ਹਾ ਟੈਕਸ ਦੀ ਰਸੀਦ 70 ਜਾਂ 77 ਰੁਪਏ ਦੀ ਹਰੇਕ ਉਮੀਦਵਾਰ ਨੂੰ ਕਟਾਣੀ ਪੈਣੀ ਸੀ ਭਰਨ ਵੇਲੇ, ਤੇ ਇੱਥੋਂ ਤੱਕ ਕਿ ਲੋਕਾਂ ਨੇ ਰੱਦ ਨਾ ਹੋ ਜਾਣ ਤੇ ਜਾਗਰੂਕਤਾ ਨਾ ਹੋਣ ਕਰਕੇ ਦੋ ਦੋ ਗਵਾਹ ਹਰੇਕ ਉਮੀਦਵਾਰ ਦੇ ਨਾਲ ਹੁੰਦੇ ਨੇ ਭਿੰਡਰ ਸਾਹਿਬ, ਜਿਹੜੇ ਸਾਈਨ ਕਰਾਣੇ ਹੁੰਦੇ ਨੇ ਗਵਾਹਾਂ ਦੇ।
ਹੂੰ ਹੂੰ ਜੀ।
ਭਾਵੇਂ ਉਹਨਾਂ ਦੇ ਚੁੱਲ੍ਹੇ ਟੈਕਸ ਦੀ ਕੋਈ ਲੋੜ ਨਹੀਂ ਹੁੰਦੀ, ਉਹਨਾਂ ਦਾ ਚੁੱਲ੍ਹਾ ਟੈਕਸ ਲੈਣਾ ਨਹੀਂ ਹੁੰਦਾ, ਸਿਰਫ ਉਮੀਦਵਾਰ ਨੇ ਭਰਨਾ ਹੁੰਦਾ ਹੈ।
ਹੂੰ
ਪਰ ਬਹੁਤ ਸਾਰੀਆਂ ਥਾਵਾਂ ਤੇ ਉਹ ਗਵਾਹਾਂ ਦੇ ਵੀ ਚੁੱਲ੍ਹੇ ਟੈਕਸ ਦੀਆਂ ਉਮੀਦਵਾਰਾਂ ਨੇ ਰਸੀਦਾਂ ਕਟਾ ਲਈਆਂ ਡਰਦਿਆਂ ਨੇ।
ਹੂੰ ਅੱਛਾ ਜੀ।
ਤੇ ਇਹੋ ਕਾਰਨ ਹੈ ਕਿ ਸਰਕਾਰ ਦਾ ਖਜ਼ਾਨਾ ਵੀ ਭਰਿਆ। ਚੁੱਲ੍ਹਾ ਟੈਕਸ ਤੋਂ ਪੰਚਾਇਤ ਵਿਭਾਗ ਨੂੰ 2 ਕਰੋੜ ਰੁਪਏ ਦੀ ਆਮਦਨ ਹੋਈ ਹੈ ਜਿਹੜਾ ਇਹਨਾਂ ਚੋਣਾਂ 'ਚ।
ਉਹ ਓਕੇ, ਕਹਿਣ ਦਾ ਭਾਵ ਕਿ ਜਿਹੜਾ ਪਿੰਡਾਂ ਦਾ ਜਿਹੜਾ ਹਾਊਸ ਟੈਕਸ, ਰੱਬ ਵਰਗੇ ਪਿੰਡਾਂ ਵਾਲਿਆਂ ਤੋਂ ਖਜ਼ਾਨਾ ਭਰਿਆ ਸਰਕਾਰ ਨੇ ਜੀ।
ਤੇ ਇਸ ਦੇ ਜੀ 2 ਕਰੋੜ ਰੁਪਈਆ ਉਹਨਾਂ ਤੋਂ ਵਸੂਲਿਆ। ਤੇ ਭਿੰਡਰ ਸਾਹਿਬ, ਜਿਹੜਾ ਜਲ ਸਪਲਾਈ ਵਿਭਾਗ ਹੈ ਪਾਣੀ ਦਾ, ਕਿਉਂਕਿ ਹਰੇਕ ਉਮੀਦਵਾਰ ਨੇ NOC ਲੈਣੀ ਸੀ ਵੀ ਤੁਹਾਡੀ ਕੋਈ ਪਾਣੀ ਦੇ ਬਿੱਲ ਤਾਂ ਨਹੀਂ ਬਕਾਇਆ ਜਾਂ ਬਿਜਲੀ ਦੇ ਬਿੱਲ ਤਾਂ ਨਹੀਂ ਬਕਾਇਆ।
ਹੂੰ ਹੂੰ ਹੂੰ।
ਜੇ ਬਿਜਲੀ ਦੇ ਬਿੱਲਾਂ ਦੀ ਤਾਂ ਡਿਟੇਲ ਨਹੀਂ ਆਈ, ਪਰ ਪਾਣੀ ਦੇ ਬਿੱਲਾਂ ਦਾ ਜਿਹੜਾ ਬਕਾਇਆ ਸੀ ਉਸ ਤੋਂ ਸਰਕਾਰ ਨੂੰ 35 ਕਰੋੜ ਰੁਪਈਏ ਮਿਲੇ ਨੇ।
ਓਹੋ, ਅੱਛਾ ਜੀ।
ਇੰਨਾ ਬਕਾਇਆ ਲੋਕਾਂ ਵੱਲ ਖੜਿਆ ਸੀ, ਕਿਸੇ ਵੱਲ 10,000, ਕਿਸੇ ਵੱਲ 5,000, ਤੇ ਉਹਨਾਂ ਨੇ ਉਹ ਭਰ ਕੇ NOC ਲੈਣੀ ਸੀ ਜਿਹੜਾ ਪਾਣੀ ਦੇ ਵਿਭਾਗ ਤੋਂ, SDO ਤੋਂ, ਕਿ ਹਾਂ ਇਸ ਬੰਦੇ ਦਾ ਕੋਈ ਬਕਾਇਆ ਨਹੀਂ ਹੈ।
ਓਕੇ।
ਇਹਨਾਂ ਉਮੀਦਵਾਰਾਂ ਤੋਂ ਪੰਜਾਬ ਸਰਕਾਰ ਨੇ 35 ਕਰੋੜ ਰੁਪਈਏ ਜਿਹੜੇ ਬਕਾਏ ਸੀ ਲੋਕਾਂ ਵੱਲ, ਉਹ ਇਕੱਠੇ ਹੋਏ ਨੇ, ਖਾਸ ਕਰਕੇ ਉਮੀਦਵਾਰਾਂ ਨੇ ਜਿਹੜੇ ਚੋਣਾਂ ਲੜ ਰਹੇ ਨੇ ਉਹਨਾਂ ਨੇ ਭਰੇ ਨੇ ਉਹ।
ਖੈਰ ਚਿੱਲਾ ਸਾਹਿਬ, ਪਾਣੀ ਤੋਂ ਯਾਨੀ ਕਿ 35 ਕਰੋੜ।
35 ਕਰੋੜ ਰੁਪਇਆ ਪਾਣੀ ਤੋਂ ਕਮਾਇਆ ਜੀ ਪੰਜਾਬ ਸਰਕਾਰ ਨੇ ਇਹਨਾਂ ਚੋਣਾਂ 'ਚ ਖੜਨ ਵਾਲੇ ਉਮੀਦਵਾਰਾਂ ਤੋਂ, ਤੇ 2 ਕਰੋੜ ਰੁਪਈਆ ਚੁੱਲ੍ਹਾ ਟੈਕਸ ਤੋਂ ਕਰਾਇਆ। 37 ਕਰੋੜ ਰੁਪਈਆ ਇਹਨਾਂ ਚੋਣਾਂ 'ਚ ਸਿੱਧੇ ਸਿੱਧੇ ਤੌਰ ਤੇ ਸਰਕਾਰ ਦੇ ਖਜ਼ਾਨੇ 'ਚ ਗਿਆ। ਇਸ ਤੋਂ ਬਿਨਾਂ ਵੀ ਭਿੰਡਰ ਸਾਹਿਬ, ਕਿਉਂਕਿ ਹਰੇਕ ਬੰਦੇ ਨੇ ਹਲਫੀਆ ਬਿਆਨ ਇੱਕ ਦੇਣਾ ਸੀ, ਉਹਦੇ ਲਈ ਅਸਟਾਮ, ਜਿਹੜੀ ਅਸਟਾਮ ਦੀ ਖਰੀਦ ਹੋਣੀ ਸੀ, ਤੇ ਘੱਟੋ ਘੱਟ 50 ਰੁਪਏ ਤੋਂ ਘੱਟ ਕੋਈ ਅਸਟਾਮ ਅੱਜ ਨਹੀਂ ਮਿਲਦਾ, ਤੇ ਲੱਖਾਂ ਅਸਟਾਮ ਖਰੀਦੇ ਗਏ ਨੇ।
ਹੂੰ ਹੂੰ ਜੀ ਬਿਲਕੁਲ।
ਕਰੋੜਾਂ ਰੁਪਈਆ ਉਹਨਾਂ ਅਸਟਾਮਾਂ ਤੋਂ, ਅਸਟਾਮ ਫੀਸਾਂ ਤੋਂ ਵੀ ਸਰਕਾਰ ਨੂੰ ਇਹਨਾਂ ਚੋਣਾਂ 'ਚ ਆਮਦਨ ਹੋਈ ਹੋਏਗੀ, ਜਿਹੜਾ ਕਰੋੜਾਂ ਰੁਪਇਆ।
ਹੂੰ
ਹਾਲਾਂਕਿ ਚਲੋ ਖਰਚਾ ਵੀ ਬਹੁਤ ਹੋਣਾ ਸਰਕਾਰ ਦਾ ਇਹਨਾਂ ਚੋਣਾਂ ਤੇ, ਕਿਉਂਕਿ ਕਿੰਨੇ ਸਾਰੇ ਹੁਣ ਬੈਲਟ ਪੇਪਰ ਛਾਪਣੇ ਨੇ ਤੇ ਹੋਰ ਕਿੰਨੇ ਸਾਰੇ ਮੁਲਾਜ਼ਮ ਤੈਨਾਤ ਕਰਨੇ ਨੇ, ਹੋਰ ਬਹੁਤ ਸਾਰੇ ਖਰਚੇ ਨੇ, ਪਰ ਇਹ ਸਿੱਧਾ ਸਿੱਧਾ ਜਿਹੜੀ ਇਹਨਾਂ ਚੋਣਾਂ ਤੋਂ ਸਰਕਾਰ ਨੂੰ ਇਹ ਲਾਭ ਮਿਲਿਆ। ਤੇ 7 ਤਰੀਕ ਤੱਕ ਹੁਣ ਵਾਪਸੀ ਹੈ, ਤੇ ਉਸ ਤੋਂ ਬਾਅਦ ਫਿਰ ਜਿਹੜਾ ਮਾਹੌਲ ਪੂਰੀ ਤਰ੍ਹਾਂ ਪਿੰਡਾਂ 'ਚ ਭਖਣਾ ਸ਼ੁਰੂ ਹੋਏਗਾ, ਤੇ 15 ਅਕਤੂਬਰ ਨੂੰ ਪੰਜਾਬ 'ਚ ਜਿਹੜੀਆਂ ਹੈਗੀਆਂ ਪੰਚਾਇਤੀ ਚੋਣਾਂ ਨੇਪਰੇ ਚੜ੍ਹਨਗੀਆਂ ਭਿੰਡਰ ਸਾਹਿਬ, ਤੇ ਨਵੀਆਂ ਪੰਚਾਇਤਾਂ ਦਾ ਗਠਨ ਜਿਹੜਾ ਪਿਛਲੇ 1 ਸਾਲ ਤੋਂ ਲਟਕਿਆ ਹੋਇਆ ਸੀ ਉਹ ਮੁਕੰਮਲ ਹੋ ਜਾਵੇ।
ਹੂੰ ਜੀ ਜੀ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ, ਜਿਨ੍ਹਾਂ ਨੇ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਆਪਣੇ ਜਿਹੜੇ ਵਿਸ਼ੇ ਨਾਲ ਜਿਹੜੇ ਜੁੜੇ ਜਿਹੜੇ ਸਾਰੇ ਨੁਕਤੇ, ਨਵੀਂ ਜਾਣਕਾਰੀ ਵੱਡੇ ਪੱਧਰ ਉੱਤੇ ਸਾਂਝੀ ਕੀਤੀ। ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
e-Mission Punjabi.